ਹੈਲੋ ਗਾਇਸ, ਹੁਣ ਆ ਚੁੱਕੀ ਹਾਂ ਮੈਂ ਆਪਣੀ ਮੰਮੀ ਦੇ ਘਰੇ ਤੇ ਮੈਂ ਤੁਹਾਨੂੰ ਦਿਖਾਉਂਦੀ ਆ ਮੇਰੀ ਮੰਮੀ ਕਿੱਥੇ ਹੈ।
ਇਹਨੂੰ ਦਿਖਾ ਦੇ ਚੱਡੀ ਨੂੰ।
ਇਹ ਮੇਰਾ ਚੱਡੀ, ਮੇਰਾ ਭਰਾ ਆ, ਮੇਰੀ ਮੰਮੀ ਹੈ, ਇਹ ਮੇਰੇ ਹਸਬੰਡ ਬੈਠੇ ਹੋਏ ਆ। ਔਰ ਬਸ ਬਾਹਰ ਦੀ ਵੀਡੀਓ ਦਿਖਾਣੀ, ਬਾਹਰ ਵੀ, ਬਾਹਰ ਦੇਖੋ ਵੀ ਕਿਤੇ ਸਾਡੇ ਘਰ ਦਾ। ਮੈਂ ਨਾ ਮੰਮੀ ਨੂੰ ਮਿਲਣ ਆਈ ਸੀ ਤਾਂ ਮੇਰੀ ਛੋਟੀ ਭੈਣ ਕਹਿੰਦੀ, ਦੀਦੀ ਤੂੰ ਨਾ ਆਲੂ ਵਾਲੇ ਚੌਲ ਬਣਾ ਦੇ ਤੜਕੇ ਵਾਲੇ, ਮੈਨੂੰ ਤੇਰੇ ਹੱਥ ਦੇ ਸਵਾਦ ਲੱਗਦੇ ਆ। ਤਾਂ ਨਾ ਮੈਂ ਮੈਂ ਚਾਵਲ ਬਣਾਉਣ ਜਾ ਰਹੀ ਸੀ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ, ਉਹ ਕੱਟਦੀ ਪਈ ਆ ਆਲੂ, ਪਿਆਜ਼ ਤੇ ਟਮਾਟਰ। ਆ ਦੇਖੋ, ਆਲੂ, ਪਿਆਜ਼, ਟਮਾਟਰ ਸਾਰਾ ਕੁਝ ਕੱਟਦੀ ਪਈ ਆ। ਆ ਦੇਖੋ, ਮੈਂ ਚੌਲ ਬਣਾਉਂਦੀ ਪਈ ਹਾਂ। ਹੁਣ ਮੈਂ ਪਿਆਜ਼ ਨੂੰ ਤੜਕਾ ਲਾਇਆ, ਦੇਖ ਪਿਆਜ਼ ਇਹਦੇ ਵਿੱਚ ਤੜਕਦੀ ਪਈ ਆ। ਫਿਰ ਪਾਵਾਂਗੇ ਆਪਾਂ ਟਮਾਟਰ ਤੇ ਆਲੂ। ਥੋੜੀ ਆਲੂ ਨਾ ਬਰੀਕ ਬਰੀਕ ਕੱਟੇ ਹੋਏ ਆ, ਅਸੀਂ ਪਾਉਂਦੇ ਥੋੜੇ ਵੱਡੇ ਵੱਡੇ ਕੱਟ ਕੇ ਫਿਰ ਬਣਾਵਾਂਗੇ ਚੌਲ। ਦਿਖਾਉਂਦੇ। ਇਹ ਦੇਖੋ, ਚਾਵਲ ਧੋ ਕੇ ਲੈ ਕੇ ਆਈ ਆ, ਕਹਿੰਦੀ ਦੀਦੀ ਚੌਲ ਬਣਾਓ। ਆ ਦੇਖੋ। ਹੈਲੋ ਗਾਇਸ, ਗਾਇਸ ਅਸੀਂ ਹੁਣ ਜਾ ਰਹੇ ਹਾਂ ਘਰੇ ਆਪਣੇ। ਇਹ ਮੇਰਾ ਹਸਬੰਡ ਹੈ।
ਕਿੰਨਾ ਟਾਈਮ ਹੋ ਗਿਆ?
ਟਾਈਮ ਕਿੰਨਾ ਹੋਇਆ ਹੁਣ?
ਚਾਰ ਵੱਜ ਗਏ।
ਚਾਰ ਵੱਜ ਗਏ ਹੁਣ ਅਸੀਂ ਜਾ ਰਹੇ ਹਾਂ ਘਰੇ। ਆ ਦੇਖੋ, ਮੈਕਰੋਨੀ ਲੈ ਕੇ ਜਾ ਰਹੇ ਇਹਦੇ ਵਿੱਚ। ਆ ਕੱਪੜੇ ਚੇਂਜ ਕੀਤੇ, ਇੰਨੀ ਗਰਮੀ ਲੱਗ ਰਹੀ ਸੀ, ਆ ਕੇ ਕੱਪੜੇ ਚੇਂਜ ਕੀਤੇ ਆ, ਆ ਕੇ ਸਿੱਧਾ ਪੱਖੇ ਥੱਲੇ ਬਹਿ ਗਿਆ, ਇੰਨੀ ਗਰਮੀ ਸੀ। ਹੁਣ ਚਾਹ ਬਣਾਉਣ ਲੱਗਿਆ, ਚਾਹ ਪੀਵਾਂਗੇ, ਫਿਰ ਉਸ ਤੋਂ ਬਾਅਦ ਬਸ ਰੋਟੀ ਦੀ ਤਿਆਰੀ ਕਰਨੀ, ਰੋਟੀ ਬਣਾਉਣੀ ਪੈਣੀ ਆ ਮੈਨੂੰ, ਫਿਰ ਰੋਟੀ ਬਣਾਉਣੀ, ਫਿਰ ਉਸ ਤੋਂ ਬਾਅਦ ਖਾਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਜਾਵਾਂਗੇ ਆਈਸਕ੍ਰੀਮ ਖਾਣ। ਸਾਢੇ ਚਾਰ ਹੋ ਚੁੱਕੇ ਆ ਤੇ ਨਾ ਓਕੇ ਬਾਏ, ਰੋਟੀ ਸਬਜ਼ੀ ਬਣਾਉਣੀ ਆ।
ਰੋਟੀ ਸਬਜ਼ੀ ਬਣਾਉਣੀ ਹੈ।
ਓਕੇ ਬਾਏ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜੀ ਸਾਡੀ ਪਿਛਲੀ ਵੀਡੀਓ 'ਚ ਤੁਸੀਂ ਵਧੀਆ, ਬਹੁਤ ਵਧੀਆ ਵਿਊਜ਼ ਆਏ ਨੇ, ਬਹੁਤ ਵਧੀਆ ਲਾਈਕ ਆਏ ਨੇ, ਉਹਦੇ ਲਈ thank you ਤੁਹਾਡਾ। ਔਰ ਤੁਸੀਂ ਇੱਦਾਂ ਹੀ ਲਾਈਕ ਕਮੈਂਟ ਕਰਦੇ ਰਿਹਾ ਕਰੋ, ਅਸੀਂ ਰੋਜ਼ ਨਵੀਂ ਨਵੀਂ ਵੀਡੀਓ ਲੈ ਕੇ ਆਵਾਂਗੇ ਰੋਜ਼। Okay bye.